ਅੰਮ੍ਰਿਤਸਰ ਪੁਲਿਸ ਨੇ ਡਰੱਗ ਇਫੈਕਟ ਏਰੀਏ ਵਿੱਚ ਪਾਇਆ ਘੇਰਾ, ਗਲੀਆਂ ਤੋਂ ਲੈ ਕੇ ਚੌਂਕ ਤੱਕ ਕੀਤੀ ਸਖਤੀ।
ਅੰਮ੍ਰਿਤਸਰ ਦੇ ਗੁੱਜਰਪੁਰੇ ਇਲਾਕੇ ਦੀ ਤੁਹਾਨੂੰ ਇਸ ਤਰ੍ਹਾਂ
ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਜੋ ਸਾਨੂੰ ਹਦਾਇਤਾਂ ਮਿਲੀਆਂ ਆ, ਜਿਹੜੇ ਡਰੱਗ ਅਫੈਕਟਡ ਏਰੀਆ ਹੈਗੇ ਨੇ, ਉਹਨਾਂ ਦੇ ਵਿੱਚ ਅਸੀਂ ਸਰਚ ਅਭਿਆਨ ਕੰਟੀਨਿਊਸਲੀ ਚਲਾ ਰਹੇ ਹਾਂ, ਚੱਲਦਾ ਵੀ ਰਹੂਗਾ, ਰੈਂਡਮਲੀ ਚਲਾ ਰਹੇ ਹਾਂ ਜੀ ਅਸੀਂ। ਜੀ, ਤੇ ਸਾਨੂੰ ਕੁਝ ਇਨਪੁਟਸ ਹੈਗੀਆਂ ਸੀਗੀਆਂ, ਹਾਲੇ ਅਸੀਂ ਡਾਟਾ ਕਲੈਕਟ ਨਹੀਂ ਕੀਤਾ। ਅਸੀਂ ਵੱਖ-ਵੱਖ ਟੀਮਾਂ ਲਾਈਆਂ, ਘਰਾਂ 'ਚ ਵੜੀਆਂ ਹੋਈਆਂ। ਕੁਝ ਟੀਮਾਂ ਸਾਡੀਆਂ ਆ ਗਈਆਂ, ਕੁਝ ਟੀਮਾਂ ਹਾਲੇ ਰੈਂਡਮਲੀ ਲੱਗੀਆਂ ਹੋਈਆਂ।
ਘਰ ਦੇ ਵਿੱਚ ਵੀ ਚੈਕਿੰਗ ਕੀਤੀ ਗਈ ਜਿੰਨੇ
ਹਾਂਜੀ, ਆਬਵੀਅਸਲੀ ਜੀ, ਘਰ ਦੇ ਵਿੱਚ ਵੀ ਚੈਕਿੰਗ ਕੀਤੀ ਵੀ ਹੈ, ਲੇਡੀਜ਼ ਵੀ ਆ ਸਾਡੇ ਨਾਲ, ਲੇਡੀ ਫੋਰਸ ਵੀ ਹੈਗੀ ਆ, ਸਾਰੇ ਚੈੱਕ ਕਰ ਰਹੇ।
ਤੇ ਕੁਝ ਸਰਚ ਅਭਿਆਨ ਦੌਰਾਨ ਕੁਝ ਬਰਾਮਦ ਹੋਇਆ ਤਾਂ ਕਿ ਸ਼ੱਕੀ ਬੰਦੇ ਫੜੇ?
ਮੈਂ ਤੁਹਾਨੂੰ ਬੇਨਤੀ ਕੀਤੀ ਹੈ ਕਿ ਸਾਡਾ ਹਾਲੇ ਸਰਚ ਆਪਰੇਸ਼ਨ ਖਤਮ ਨਹੀਂ ਹੋਇਆ, ਇਹ ਅਸੀਂ ਹਲੇ ਚੱਲ ਰਿਹਾ ਵਾ, ਇਹਦਾ ਡਾਟਾ ਕਲੈਕਟ ਕਰਕੇ ਤੁਹਾਨੂੰ ਦੇ ਦਿੱਤਾ ਜਾਊਗਾ ਜੀ। ਹਾਂਜੀ।
ਤੇ ਜਿਹੜਾ ਨਾਕਾ ਪੱਕਾ ਲਗਾਇਆ ਜਾਏਗਾ ਤੁਹਾਡੇ?
ਹਾਂਜੀ, ਇੱਥੇ ਮਾਨਯੋਗ ਸੀਪੀ ਸਾਹਿਬ ਵੱਲੋਂ ਇੱਕ ਹਦਾਇਤ ਹੋਈ ਹੈ, ਇੱਥੇ ਅਸੀਂ 8 ਬੰਦੇ ਡਿਪਲੋਏ ਕਰ ਰਹੇ ਹਾਂ ਇਸ ਪੁਆਇੰਟ ਦੇ ਉੱਪਰ, ਜਿਹੜੇ ਕਿ ਚਾਰ ਚਾਰ ਦੇ ਬੰਦਿਆਂ ਦਾ ਨਾਕਾ 24 ਘੰਟੇ ਚੱਲਦਾ ਰਹੇਗਾ।
ਜੇ ਦੇਖਿਆ ਜਾਵੇ ਲੋਕ ਸਭਾ ਇਲੈਕਸ਼ਨ ਵੀ, ਉਸ ਸੰਬੰਧ ਵਿੱਚ ਵੀ ਨਾਕੇਬੰਦੀ
ਦੇਖੋ, ਹਾਂਜੀ, ਲੋਕ ਸਭਾ ਦੀ ਇਲੈਕਸ਼ਨਸ ਆ ਰਹੀਆਂ ਵਾ, ਉਹਦੇ ਰਿਗਾਰਡਿੰਗ ਸਾਨੂੰ ਕੁਝ ਆਰਡਰਸ ਆਏ ਨੇ ਕਿ ਜਿਹੜੇ ਜਿਨ੍ਹਾਂ ਦਾ ਅਸੀਂ ਪ੍ਰੀਵੈਂਟਿਵ ਲੈਣਾ, ਜਿਹੜੇ ਕੋਈ ਸ਼ਰਾਰਤੀ ਨੇ ਬੰਦੇ, ਉਹਨਾਂ ਦਾ ਅਸੀਂ ਪ੍ਰੀਵੈਂਟਿਵ ਲੈ ਕੇ ਅਸੀਂ ਜੋ ਵੀ ਕਾਰਵਾਈ ਸਾਡੀ ਅਮਲ ਵਿੱਚ ਲਿਆਵਾਂਗੇ ਜੀ ਉਹ 'ਚ। Thank
ਸਾਈਕਲ ਤੱਕ ਰੋਕੇ ਜਾ ਰਹੇ ਨੇ। ਦੇਖੋ, ਕੋਈ ਵਿਅਕਤੀ ਕਿੱਧਰ ਆ ਰਿਹਾ ਹੈ, ਕਿੱਧਰ ਜਾ ਰਿਹਾ ਹੈ। ਤੇ ਇਸ ਤਰ੍ਹਾਂ ਦੀ ਅੱਜ ਸਪੈਸ਼ਲ ਆਪਰੇਸ਼ਨ ਜਿਹੜਾ ਹੈ ਤੁਸੀਂ ਪੰਜਾਬ ਪੁਲਿਸ ਦਾ ਅੱਜ ਇੱਥੇ ਤੁਹਾਨੂੰ
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਮਸਲਾ ਬਦਨਾਮ ਹੋ ਚੁੱਕਾ ਹੋਇਆ, ਉਹਨੂੰ ਪ੍ਰੋਪਰ ਤਰੀਕੇ ਨਾਲ ਜਿੰਨੇ ਅਸੀਂ ਐਫਰਟਸ ਲਾਉਂਦੇ ਹਾਂ, ਥੋੜ੍ਹਾ ਜਿਹਾ ਕਲੀਨ ਕਰਨ ਵਿੱਚ ਜੋ ਕਰਨੀ ਹੈ।
ਤੇ ਕੀ ਕੋਈ ਇਨਪੁਟ ਸੀ ਇੱਥੇ ਕਿ ਇੱਥੇ ਕਲੀਨ
ਕੋਈ ਨਹੀਂ।